ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਵੱਡੀ ਸਫਲਤਾ ਹਾਸਿਲ ਹੋਈ ਹੈ। ਪੁਲਿਸ ਨੇ ਮਲਕੀਤ ਸਿੰਘ ਦੇ ਕਤਲ ਮਾਮਲੇ ਦੇ ਵਿੱਚ ਦੋਵਾਂ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ। ਇਹਨਾਂ ਦੇ ਕੋਲੋਂ ਚਾਰ ਪਿਸਤੌਲ, ਇੱਕ ਰਿਵਾਲਵਰ ਅਤੇ ਵੀਹ ਜਿੰਦਾ ਕਾਰਤੂਸ ਬਰਾਮਦ ਹੋਏ ਨੇ। ਇਹ ਕਾਰਵਾਈ ਐਸਐਸਪੀ ਮਨਿੰਦਰ ਸਿੰਘ ਦੀ ਅਗਵਾਈ ਵਿੱਚ ਹੋਈ ਹੈ। ਸਾਰੀ ਹੀ ਟੀਮ ਨੇ ਬਿਹਤਰ ਕਾਰਗੁਜ਼ਾਰੀ ਦਿਖਾਈ ਹੈ। ਦਰਅਸਲ ਇਸੇ ਹੀ ਮਹੀਨੇ ਦੀ ਪਹਿਲੀ ਤਾਰੀਖ ਨੂੰ ਮਲਕੀਤ ਸਿੰਘ ਦੇ ਹੋਏ ਕਤਲ ਸੰਬੰਧੀ ਪੁਲਿਸ ਨੂੰ ਸੂਚਨਾ ਦਿੱਤੀ ਗਈ ਸੀ। ਉਸ ਦਿਨ ਉਹ ਆਪਣੇ ਖੇਤ ਵਿੱਚ ਕਣਕ ਬੀਜਣ ਗਿਆ ਸੀ। ਉਸੇ ਹੀ ਦਿਨ ਦੀ ਸ਼ਾਮ ਨੂੰ ਕਰੀਬ ਸੱਤ ਵਜੇ ਬਿਕਰਮਜੀਤ ਸਿੰਘ ਨਾਮ ਦਾ ਇੱਕ ਵਿਅਕਤੀ ਖੇਤਾਂ ਵਿੱਚ ਆਇਆ ਸੀ। ਉਸ ਦੇ ਨਾਲ ਇੱਕ ਹੋਰ ਅਣਪਛਾਤਾ ਵਿਅਕਤੀ ਸੀ। ਇਹਨਾਂ ਦੋਵਾਂ ਨੇ ਮਲਕੀਤ ਸਿੰਘ ਤੇ ਅੱਠ ਤੋਂ ਦਸ ਰਾਊਂਡ ਫਾਇਰ ਕੀਤੇ, ਜਿਸ ਨਾਲ ਮਲਕੀਤ ਸਿੰਘ ਗੰਭੀਰ ਜ਼ਖਮੀ ਹੋ ਗਿਆ ਤੇ ਉਸ ਨੇ ਇਲਾਜ ਦੌਰਾਨ ਆਪਣਾ ਦਮ ਤੋੜ ਦਿੱਤਾ ਸੀ। ਇਸ ਸੰਬੰਧੀ ਮਾਮਲਾ ਦਰਜ ਹੋਇਆ ਸੀ। ਕਤਲ ਮਗਰੋਂ ਅਗਲੇ ਦਿਨ ਹੀ ਬਿਕਰਮਜੀਤ ਸਿੰਘ ਨੂੰ ਤਾਂ ਗ੍ਰਿਫਤਾਰ ਕਰ ਲਿਆ ਗਿਆ ਸੀ। ਰਿਮਾਂਡ ਦੌਰਾਨ ਉਸਨੇ ਇਹ ਖੁਲਾਸਾ ਕੀਤਾ ਸੀ ਕਿ ਉਸਨੇ ਆਪਣੇ ਸਾਥੀ ਕਰਨਵੀਰ ਸਿੰਘ ਨਾਲ ਮਿਲ ਕੇ ਇਸ ਕਤਲ ਨੂੰ ਅੰਜਾਮ ਦਿੱਤਾ ਹੈ ਤੇ ਹੁਣ ਕਰਨਵੀਰ ਸਿੰਘ ਦੀ ਵੀ ਗ੍ਰਿਫਤਾਰੀ ਹੋ ਗਈ ਹੈ। ਬਿਕਰਮਜੀਤ ਸਿੰਘ ਤੇ ਪਹਿਲਾਂ ਵੀ ਕਈ ਮਾਮਲੇ ਦਰਜ ਨੇ। ਇਹਨਾਂ ਦੋਵਾਂ ਕੋਲੋਂ ਚਾਰ ਪਿਸਤੌਲ, ਇੱਕ ਰਿਵਾਲਵਰ ਅਤੇ ਵੀਹ ਜਿੰਦਾ ਕਾਰਤੂਸ ਬਰਾਮਦ ਹੋਏ ਨੇ। ਪੁਲਿਸ ਵੱਲੋਂ ਕਿਹਾ ਗਿਆ ਹੈ ਕਿ ਇਹਨਾਂ ਤੇ ਬਣਦੀ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਪੁਲਿਸ ਨੇ ਜਨਤਾ ਨੂੰ ਸ਼ਾਂਤੀ ਅਤੇ ਕਾਨੂੰਨ ਵਿਵਸਥਾ ਦੀ ਬਰਕਰਾਰੀ ਦੇ ਲਈ ਪੁਲਿਸ ਨਾਲ ਸਹਿਯੋਗ ਕਰਨ ਦੀ ਅਪੀਲ ਕੀਤੀ ਹੈ।
ਮਾਰਨਿੰਗ ਜੀ, ਮੈਂ ਅੱਜ ਆਇਆ ਹਾਂ ਅੰਮ੍ਰਿਤਸਰ ਰੂਰਲ ਪੁਲਿਸ ਦੀ ਤਰਫ ਤੋਂ ਤੁਹਾਨੂੰ ਅਪਡੇਟ ਦੇਣ ਵਾਸਤੇ। ਇੱਕ ਸੈਂਸੇਸ਼ਨਲ ਮਰਡਰ ਤੇ ਜਿਹੜਾ ਇਨਵੈਸਟੀਗੇਸ਼ਨ ਨੂੰ ਫੋਲੋ ਕੀਤਾ ਹੈ, ਉਹਦੇ ਬਾਰੇ ਤੁਹਾਨੂੰ ਅਪਡੇਟ ਦੇਣ ਵਾਸਤੇ ਆਏ ਹਾਂ। ਮੈਂ ਐਸਐਚਓ ਰਾਜਾ ਸਾਂਸੀ ਤੇ ਡੀਐਸਪੀ ਰਾਜਾ ਸਾਂਸੀ। ਦੋ ਗਿਆਰਾਂ ਪੱਚੀ ਨੂੰ ਕਤਲ ਹੋਇਆ ਸੀ ਮਲਕੀਤ ਸਿੰਘ, ਜਿਹੜਾ ਰੈਜ਼ੀਡੈਂਟ ਆਫ ਧਾਰੀਵਾਲ ਹੈ, ਪੀਐਸ ਰਾਜਾ ਸਾਂਸੀ। ਦੋ ਸ਼ੂਟਰਸ ਆਏ ਸੀ। ਦੋ ਸ਼ੂਟਰਸ ਆ ਕੇ ਉਹਨਾਂ ਦੇ ਉੱਤੇ ਅੱਠ ਨੌਂ ਗੋਲੀ ਮਾਰ ਕੇ ਉਹਨਾਂ ਨੇ ਫਰਾਰ ਹੋਏ ਸੀ। ਇਸ ਤੋਂ ਬਾਅਦ ਐਫ ਆਈ ਆਰ ਰਜਿਸਟਰ ਹੁਆ ਇੱਕ ਸੌ ਸਤਾਰਾਂ ਨੰਬਰ ਪੀਐਸ ਇੱਕ ਸੌ ਸਤੱਤਰ ਨੰਬਰ ਪੀਐਸ ਰਾਜਾ ਸਾਂਸੀ ਚ ਤੇ ਇਨਵੈਸਟੀਗੇਸ਼ਨ ਤੋਂ ਬਾਅਦ ਅ, ਬਿਕਰਮਜੀਤ ਸਿੰਘ ਰੈਜ਼ੀਡੈਂਟ ਆਫ ਧਾਰੀਵਾਲ ਤੇ ਕਰਮਵੀਰ ਸਿੰਘ ਰੈਜ਼ੀਡੈਂਟ ਆਫ ਧਾਰੀਵਾਲ, ਦੋਨੋਂ ਨੂੰ ਅਰੈਸਟ ਕੀਤਾ ਗਿਆ। ਬਿਕਰਮਜੀਤ ਦਾ ਅਰੈਸਟ ਹੋਇਆ ਸੀ ਦੋ ਗਿਆਰਾਂ ਨੂੰ ਹੀ ਤੇ ਜਿਹੜਾ ਕਰਨਵੀਰ ਹੈ, ਉਹਦਾ ਅਰੈਸਟ ਹੋਇਆ ਹੈ ਕੱਲ ਸੱਤ ਗਿਆਰਾਂ ਨੂੰ। ਇਹਨਾਂ ਤੋਂ ਰਿਕਵਰੀ ਹੁਆ ਇੱਕ P X five pistol, ਇੱਕ ਬੱਤੀ ਬੋਰ ਪਿਸਟਲ, ਇੱਕ ਤੀਹ ਬੋਰ ਪਿਸਟਲ, ਇੱਕ ਪੰਤਾਲੀ ਬੋਰ ਪਿਸਟਲ। ਇਹ ਜੋ ਪੰਤਾਲੀ ਬੋਰ ਪਿਸਟਲ ਹੈ, ਇਹਨਾਂ ਨੇ ਯੂਜ਼ ਕੀਤੇ ਹੈ ਇਹ ਕਤਲ ਵਾਸਤੇ ਤੇ ਨਾਲ ਇੱਕ ਔਰ ਰਿਵਾਲਵਰ ਰਿਕਵਰੀ ਹੋਇਆ ਹੈ। ਇਹ ਜਿਹੜਾ ਬਿਕਰਮਜੀਤ ਹੈ, ਇਹ ਨੋਨ ਕ੍ਰਿਮੀਨਲ ਹੈ। ਇਹ ਦੋ ਹਜ਼ਾਰ ਅਠਾਰਾਂ ਚ ਵੀ ਇਹਨਾਂ ਦਾ ਉੱਤੇ ਪਰਚਾ ਹੋਇਆ ਹੈ ਪੀਐਸ ਰਾਜਾ ਸਾਂਸੀ ਚ। ਅਠਾਰਾਂ ਚ ਜੇਲ੍ਹ ਗਿਆ ਸੀ ਤੇ ਵੀਹ ਵੀਹ ਸੌ ਵੀਹ ਚ ਇਹ ਬਾਹਰ ਆਇਆ ਬੇਲ ਤੇ। ਤੇ ਇਹਨਾਂ ਦਾ ਪੁਰਾਣਾ ਲਿੰਕੇਜਸ ਹੈ K L F leader Harpreet P H D ਦੇ ਨਾਲ ਤੇ ਹੁਣ ਵੀ ਇਹ ਪਾਕਿਸਤਾਨ ਬੇਸਡ ਸਮਗਲਰਸ ਤੇ ਗੈਂਗਸਟਰਸ ਨਾਲ ਗੱਲ ਕੀਤਾ ਸੀ। ਬਿਕਰਮਜੀਤ ਦੇ ਉੱਤੇ ਇੱਕ ਪਰਚਾ ਹੈ, ਕਰਮਜੀਤ ਤੇ ਹੋਰ ਕੋਈ ਪਰਚਾ ਨਹੀਂ ਹੈ। ਇਹ ਜਿਹੜਾ ਕਤਲ ਹੋਇਆ ਸੀ, it was a result of personal ਰੰਜਿਸ਼ ਜੋ ਬਿਕਰਮ ਦਾ ਸੀ ਇਹ ਜਿਹੜਾ ਅਹ, ਮਲਕੀਤ ਸਿੰਘ ਦੇ ਨਾਲ।
ਸਰ, ਰੰਜਿਸ਼ ਕਿਸ ਗੱਲ ਦੀ ਹੈਗੀ ਸੀ ਇਹਨਾਂ ਦੀ ਆਪਸ ਵਿੱਚ?
ਪਰਸਨਲ ਰੰਜਿਸ਼ ਸੀ, ਮਤਲਬ ਫੈਮਿਲੀ ਰੰਜਿਸ਼ ਸੀ।
ਜਿਹੜਾ ਹਥਿਆਰ ਇਹ ਵਰਤੇ ਗਏ, ਇਹਦੇ ਵਿੱਚੋਂ ਕੋਈ ਲਾਇਸੈਂਸ ਵੀ ਹੈਗਾ ਇਹ ਸਾਰੇ?
ਨਹੀਂ ਜੀ, ਸਾਰੇ ਇਹ ਬੇਸਿਕਲੀ ਉਹ ਪਲਾਨ ਕਰ ਰਹੇ ਸੀ ਕੋਈ ਬੜਾ ਵਾਰਦਾਤ ਕਰਨ ਵਾਸਤੇ। ਉਹ ਜੋ ਪਿਸਟਲਸ ਨਾਲ ਇਹਨਾਂ ਕੋਲ ਆਇਆ ਸੀ, ਉਹ ਇਸ ਵਾਸਤੇ ਵੀ ਯੂਜ਼ ਕੀਤੇ। ਇਹ ਜਿਹੜਾ ਪੰਜ ਛੇ ਪਿਸਟਲ ਆਇਆ, ਮੈਂ ਤੁਹਾਨੂੰ ਜੋ ਨੇਮ ਲਿਆ, ਇਹ ਹੋਰ ਕੋਈ ਬੜਾ ਗੈਂਗਸਟਰ ਐਲੀਮੈਂਟਸ ਨੇ ਦਿੱਤੇ ਸੀ ਹੋਰ ਕੋਈ ਵੱਡਾ ਵਾਰਦਾਤ ਕਰਨ ਵਾਸਤੇ। ਉਹ ਆਪਾਂ ਇਨਵੈਸਟੀਗੇਸ਼ਨ ਜਾਰੀ ਹੈ। ਉਹਦੇ ਨਾਲ ਇਹਨਾਂ ਨੇ ਇਹ ਯੂਜ਼ ਕਰਕੇ ਇਹਨਾਂ ਨੇ ਇਹ ਫਾਇਰਿੰਗ ਵੀ ਕੀਤੀ।
ਸਰ, ਦੋ ਹਜ਼ਾਰ ਅਠਾਰਾਂ ਚ ਵਿਕਰਮ ਦੇ ਉੱਤੇ ਜਿਹੜਾ ਅਹ, ਮਾਮਲਾ ਸੀਗਾ, ਉਹ ਨਿਰੰਕਾਰੀ ਕਾਂਡ ਦਾ ਸੀਗਾ। ਕੀ ਇਹ ਕੇਸ ਉਸ ਕਾਂਡ ਦੇ ਨਾਲ ਜੁੜਦਾ ਨਜ਼ਰ ਆ ਰਿਹਾ?
ਨਹੀਂ ਜੀ, ਹੁਣ ਤੱਕ ਤਫਤੀਸ਼ ਇਹ ਆ ਨਹੀਂ ਰਿਹਾ। ਮਤਲਬ it is also a point of investigation, ਉਹ ਕਰ ਹੀ ਰਹੇ।
ਸਰ, ਇਹ ਰਿਵਾਲਵਰ ਜਿਹੜੇ ਸੀ, ਇਹ ਇਹਨਾਂ ਨੇ ਬਾਹਰੋਂ ਮੰਗਾਏ ਸੀ, ਕਿੱਥੋਂ ਮੰਗਾਏ ਸੀ?
ਬਾਹਰੋਂ ਮੰਗਾਏ ਸੀ ਸਾਰੇ। ਅਕੋਰਡਿੰਗ ਟੂ ਦਾ ਪੁੱਛਗਿੱਛ ਜੋ ਹੁਣ ਤੱਕ ਆਪਾਂ ਕੀਤੇ हैं, ਇਹ ਕਹਿ ਰਹੇ हैं ਕਿ ਇਹ ਪਾਕਿਸਤਾਨ ਤੋਂ ਮੰਗਵਾਏ ਹੈਂ, ਜਿੰਨੇ ਵੀ ਰਿਵਾਲਵਰਸ ਹੈ, ਪਿਸਟਲਸ।
ਸਰ, ਵਿਕਰਮ ਅਹ, ਜੀਤ ਤੇ ਕਰਨਵੀਰ ਵੱਲੋਂ ਜਿਹੜਾ ਦੂਜੇ ਵਿਅਕਤੀ ਦਾ ਕਤਲ ਕੀਤਾ ਗਿਆ ਮਲਕੀਤ ਦਾ, ਉਹਦਾ ਕਾਰਨ ਕੀ ਸੀ? ਕਿ ਉਹ ਇਹਨਾਂ ਦੀ ਕੋਈ ਸੀਆਈਡੀ ਦਿੰਦਾ ਸੀ? ਫਿਲਹਾਲ ਉਹ ਤਾਂ ਵਿਦੇਸ਼ ਦੇ ਵਿੱਚ ਰਹਿ ਰਿਹਾ ਸੀ।
ਫਿਲਹਾਲ ਜਿੰਨੇ ਵੀ ਇਨਫੋਰਮੇਸ਼ਨ ਆਇਆ ਹੈ, ਇਹਨਾਂ ਦਾ ਪਰਸਨਲ ਰੰਜਿਸ਼ ਸੀ ਇਹਨਾਂ ਦਾ ਫੈਮਿਲੀ ਨਾਲ, ਤਾਂ ਇਸ ਕਰਕੇ ਇਹ ਕਤਲ ਹੋਇਆ ਹੈ। ਇਸ ਕੇਸ 'ਚ ਜੋ ਕੋਈ ਗੈਂਗਸਟਰ ਐਲੀਮੈਂਟ ਨਹੀਂ ਹੈ, ਕੋਈ ਅਦਰ ਐਲੀਮੈਂਟਸ ਨਹੀਂ ਹੈ ਜੋ ਤੁਸੀਂ ਪੁੱਛ ਰਹੇ ਹੋ। ਇਹ ਇਕੱਲੇ ਪਰਸਨਲ ਰੰਜਿਸ਼ ਸੀ।
ਸਰ, ਜਿਹੜੀਆਂ ਪੰਦਰਾਂ